ਪਰਮ ਸਤਿਕਾਰਯੋਗ ਦੋਸਤੋ, ਤੁਹਾਨੂੰ ਮੇਰੀ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸ਼ੱਬਾ ਖੈਰ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਅੱਜ ਆਪਾਂ ਗੱਲ ਕਰਾਂਗੇ ਤੁਹਾਡੀ PERSONALITY ਹਮੇਸ਼ਾ ਬੁਲੰਦ ਕਿਵੇਂ ਰਹੇ। ਸਾਡਾ ਇਹ ਟੌਪਿਕ ਹੈ, ਤੁਹਾਡੀ PERSONALITY ਹਰ ਵੇਲੇ ਚੜ੍ਹਦੀ ਕਲਾ 'ਚ ਕਿਵੇਂ ਰਹੇ, ਇਹ ਸਾਡਾ ਟੌਪਿਕ ਹੈ। ਬੁਲੰਦ PERSONALITY ਨੂੰ ਹੀ ਲੋਕ ਪੂਜਦੇ ਨੇ, ਬੁਲੰਦ PERSONALITY ਨੂੰ ਹੀ ਸਲਾਮਾਂ ਹੁੰਦੀਆਂ ਨੇ ਤੇ ਬੁਲੰਦ PERSONALITY ਹੋਣਾ ਬੜਾ ਜ਼ਰੂਰੀ ਹੈ। ਇਹ ਹਰ ਧਰਮ ਦਾ ਮੋਟਿਵ ਵੀ ਹੈ, ਲਕਸ਼ ਵੀ ਹੈ, ਉਦੇਸ਼ ਵੀ ਹੈ ਔਰ ਸਾਡੀ ਐਜੂਕੇਸ਼ਨ ਦਾ ਸਭ ਤੋਂ ਆਖਰੀ ਉਦੇਸ਼ ਵੀ ਇਹੀ ਹੈ ਕਿ ਮਨੁੱਖ ਦੀ ਜਿਹੜੀ PERSONALITY ਆ ਉਹ ਬੁਲੰਦ ਹੋਣੀ ਚਾਹੀਦੀ ਹੈ। ਸੋ ਦੋਸਤੋ, ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ। ਵਾਟਾਂ ਭਾਵੇਂ ਲੰਮੀਆਂ ਨੇ, ਸਿਦਕ ਸਾਡੇ ਨੇ ਹਰਦਮ ਸੱਜਣੋ, ਉਲਟ ਹਵਾਵਾਂ ਝੱਲੀਆਂ ਨੇ। ਹਿੰਮਤ ਮਿਹਨਤ ਸਰੜਾਂ ਅੱਗੇ, ਭਲਾ ਤੂਫਾਨਾਂ ਕੀ ਕਰਨਾ, ਕਾਮਯਾਬੀ ਦੀ ਮੰਜ਼ਿਲ ਅਸਾਂ ਹਰ ਹਾਲਤ ਵਿੱਚ ਸਰ ਕਰਨਾ। ਦੋਸਤੋ, ਜਦੋਂ ਵੀ ਮੁਸ਼ਕਲ ਆ ਜਾਵੇ, ਇਹ ਗੱਲ ਯਾਦ ਰੱਖੋ ਕਿ ਚੜ੍ਹਦੀ ਕਲਾ 'ਚ ਅਸੀਂ ਰਹਿਣਾ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ। ਤੇ ਦੁੱਖ ਸੁੱਖ ਦੋਏ ਕੱਪੜੇ ਪਹਿਰੇ ਆਏ ਮਨੁੱਖ, ਇਹ ਤਾਂ ਚੱਲਦਾ ਰਹਿਣਾ, ਬੰਦ ਨਹੀਂ ਹੋਣਾ, ਇਹ ਆਉਣਾ ਲਾਜ਼ਮੀ ਹੋਣਾ। ਸੋ ਇਹ ਜ਼ਰੂਰੀ ਹੈ ਕਿ ਸਾਡੀ ਜਿਹੜੀ PERSONALITY ਦੀ ਹੈ ਬੁਲੰਦਤਾ, ਉਹ ਲਗਾਤਾਰ ਬਣੀ ਰਵੇ ਔਰ ਅਸੀਂ ਸਸਟੇਨ ਰਹੀਏ, ਅਸੀਂ ਚੜ੍ਹਦੀ ਕਲਾ 'ਚ ਲਗਾਤਾਰ ਰਹੀਏ। ਇਹ ਕਿਵੇਂ ਹੋ ਸਕਦਾ ਹੈ ਤੇ ਇਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਕਿਉਂਕਿ ਅਸੀਂ ਜਲਦੀ ਹੀ ਢਹਿੰਦੀ ਕਲਾ ਚਲੇ ਜਾਂਦੇ ਹਾਂ, ਡਿਪਰੈਸ਼ਨ ਚੱਲ ਜਾਂਦੇ ਹਾਂ, ਟੈਨਸ਼ਨ ਚੱਲ ਜਾਂਦੇ ਹਾਂ। ਤੁਸੀਂ ਨਹੀਂ, ਸਾਰੇ ਹੀ, ਇਹ ਆਮ ਜਿਹੀ ਗੱਲ ਹੈਗੀ ਹੈ। ਕਈ ਵਾਰੀ ਜ਼ਰੂਰੀ ਨਹੀਂ ਹੈਗਾ ਕੋਈ ਗੱਲ ਹੋਵੇ ਕਿ ਬ੍ਰੇਨ ਦੇ ਕੈਮੀਕਲਸ ਗੜਬੜ ਹੋ ਜਾਂਦੇ ਨੇ ਤੇ ਉਹ ਸਾਰਾ ਕੁਝ ਸੈੱਟ ਕਰਨ ਦੇ ਲਈ ਜ਼ਰੂਰੀ ਹੈ ਕਿ ਤੁਹਾਨੂੰ ਕਰਨਾ ਤਾਂ ਕਰਨਾ ਕੀ ਚਾਹੀਦਾ। ਇਹਦੇ ਤੇ ਅੱਜ ਸਾਡੀ ਗੱਲ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਬਰ ਵਾਲੇ ਹੋਣਾ ਚਾਹੀਦਾ। ਜੋ ਮਿਲ ਗਿਆ ਠੀਕ ਹੈ, ਜੋ ਨਹੀਂ ਮਿਲਿਆ ਉਹ ਵੀ ਠੀਕ ਹੈ, ਜੋ ਹੋ ਗਿਆ ਠੀਕ ਹੈ, ਜੋ ਨਹੀਂ ਹੋ ਗਿਆ ਉਹ ਵੀ ਠੀਕ ਹੈ, ਜੋ ਹੋਏਗਾ ਅੱਛਾ ਹੀ ਹੋਏਗਾ। ਦੂਜੀ ਗੱਲ ਇਹ ਹੈ ਕਿ ਤੁਹਾਨੂੰ ਖੁਸ਼ ਮਿਜ਼ਾਜ ਹੋਣਾ ਜ਼ਰੂਰੀ ਹੈ। Relaxation to the body and mind, it is very very compulsory. ਜੇ ਤੁਸੀਂ ਖੁਸ਼ ਮਿਜ਼ਾਜ ਨਹੀਂ ਹੈਗੇ ਤਾਂ ਤੁਸੀਂ ਅੱਛੇ ਨੇਤਾ ਨਹੀਂ ਬਣ ਸਕਦੇ। ਜੇ ਤੁਸੀਂ ਖੁਸ਼ ਮਿਜ਼ਾਜ ਨਹੀਂ ਹੈਗੇ, ਪਰਿਵਾਰ ਦੇ ਅੱਛੇ ਮੈਂਬਰ ਨਹੀਂ ਬਣ ਸਕਦੇ। ਜੇ ਖੁਸ਼ ਮਿਜ਼ਾਜ ਨਹੀਂ ਹੈਗੇ, ਅੱਛੇ ਡਾਕਟਰ ਨਹੀਂ ਬਣ ਸਕਦੇ। ਤੇ ਚੰਗੇ ਨਾਗਰਿਕ ਬਣਨ ਲਈ ਖੁਸ਼ ਮਿਜ਼ਾਜ ਹੋਣਾ ਜ਼ਰੂਰੀ ਹੈ। ਜਿਹੜੇ ਖੁਸ਼ੀਆਂ ਵੰਡਦੇ ਨੇ ਤੇ ਉਹਨਾਂ ਹੀ ਲੋਕ ਪਿਆਰ ਕਰਦੇ ਨੇ।
ਤੇ ਤੀਜੀ ਗੱਲ ਹੈ, ਹਰ ਵੇਲੇ ਕੁਝ ਨਵਾਂ ਸਿੱਖਣ ਤੇ ਨਵਾਂ ਕੁਝ ਕਰਨ ਦੀ ਗੱਲ ਹੋਵੇ। ਜਦ ਤੁਸੀਂ ਨਵਾਂ ਸਿੱਖ ਤੇ ਨਵਾਂ ਕਰਦੇ ਹੋ ਨਾ, ਤਾਂ ਤੁਸੀਂ ਸਦਾ ਬਹਾਰ ਜਵਾਨ ਬਣਾ ਰਹਿੰਦੇ ਹੋ। ਜੇ ਤੁਸੀਂ ਸਦਾ ਬਹਾਰ ਜਵਾਨ ਬਣੇ ਰਹਿਣਾ, ਤਾਂ ਬੜਾ ਜ਼ਰੂਰੀ ਹੈ ਕਿ ਤੁਸੀਂ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰਦੇ ਰਹੋ ਲਗਾਤਾਰ। ਪਹਿਲਾਂ ਵੀਹ ਸਾਲ ਦੀ ਉਮਰ 'ਚ, ਫਿਰ ਪੱਚੀ ਸਾਲ ਦੀ ਉਮਰ 'ਚ, ਫਿਰ ਤੀਹ ਸਾਲ ਦੀ ਉਮਰ 'ਚ, ਪੈਂਤੀ, ਚਾਲੀ, ਪੰਜਾਹ, ਸੱਠ, ਸੱਤਰ, ਹਰ ਵੇਲੇ ਨਵਾਂ ਸਿੱਖਦੇ ਰਹੋ ਕੁਛ ਨਾ ਕੁਛ। ਮਾਡਰਨ ਬਣੇ ਰਹੋ, ਲੇਟੈਸਟ ਬਣੇ ਰਹੋ, ਬੜਾ ਜ਼ਰੂਰੀ ਹੈ। ਤੇ ਇਹਦੇ ਨਾਲ ਕੀ ਹੋਏਗਾ? ਇੱਕ ਤਾਂ ਅਸੀਂ ਜ਼ਮਾਨੇ ਦੇ ਨਾਲ ਨਾਲ ਚੱਲਾਂਗੇ, ਨਵੀਂ ਜਨਰੇਸ਼ਨ ਦੇ ਨਾਲ ਨਾਲ ਚੱਲਾਂਗੇ ਤੇ ਸਾਨੂੰ ਪਰੇਸ਼ਾਨੀਆਂ ਘੱਟ ਹੋਣਗੀਆਂ ਤੇ ਅਸੀਂ ਲੈਵਲ ਬਣਾਈ ਰੱਖਾਂਗੇ। ਦੂਸਰਾ, ਸਾਡੀ PERSONALITY ਵੀ ਬੁਲੰਦ ਰਹੇਗੀ ਤੇ ਉਹਦੇ ਨਾਲ ਦੋ ਤਿੰਨ ਗੱਲਾਂ ਹੋਣਗੀਆਂ। ਇੱਕ ਤਾਂ ਤੁਹਾਡੇ ਕੋਲ ਲਗਾਤਾਰ ਪੈਸਾ ਵੀ ਆਉਂਦਾ ਰਹੇਗਾ, ਦੂਸਰੀ ਗੱਲ ਤੁਹਾਡੀ ਰਿਸਪੈਕਟ ਵੀ ਬਣੀ ਰਹੇਗੀ, ਤੇ ਤੀਸਰੀ ਗੱਲ ਤੁਹਾਡੇ ਮਨ ਨੂੰ ਸ਼ਾਂਤੀ ਵੀ ਰਹੇਗੀ ਕਿ ਮੈਂ ਕੁਝ ਕਰ ਰਿਹਾ ਜਾਂ ਕਰ ਰਹੀ ਹਾਂ। ਇਹ ਬੜਾ ਜ਼ਰੂਰੀ ਹੈ। ਜੇ ਅਸੀਂ ਸੰਸਾਰ ਪ੍ਰਸਿੱਧ ਵਿਅਕਤੀਆਂ ਦੀ ਗੱਲ ਕਰੀਏ ਤਾਂ ਤਿੰਨੇ ਗੱਲਾਂ ਇਹ ਸਾਰੇ ਨੇਤਾਵਾਂ ਦੇ ਵਿੱਚ ਔਰ ਹੋਰ ਤਾਂ ਹੋਰ ਸਾਡੇ ਗੁਰੂਆਂ ਪੀਰਾਂ ਦੇ ਵਿੱਚ ਵੀ ਇਹ ਸਬਰ, ਸੰਤੋਖ, ਸੱਚ, ਦਲੇਰੀ, ਦ੍ਰਿੜਤਾ, ਸਾਹਿਸ, ਸ਼ਾਂਤੀ, ਧੀਰਜ ਇਹ ਸੀਗੇ ਸੀਗੇ ਇਹਨਾਂ ਨੇ ਸਾਨੂੰ ਵੀ ਸਿਖਾਇਆ ਔਰ ਕੌਮ ਨੂੰ ਬੁਲੰਦੀਆਂ ਤੇ ਪਹੁੰਚਾਤਾ ਔਰ ਪੂਰੀ ਦੀ ਪੂਰੀ ਕੌਮ ਨੇ ਇਹ ਸਿੱਖ ਲਿਆ ਕਿ ਕਿਵੇਂ ਸਬਰ ਕਰਨਾ, ਕਿਵੇਂ ਸਿਦਕ ਦੇ ਵਿੱਚ ਰਹਿਣਾ ਤੇ ਕਿਵੇਂ ਅਸੀਂ ਅੱਗੇ ਵਧਣਾ। ਤੇ ਇਹੀ ਮਨੁੱਖਤਾ ਦਾ ਜ਼ਰੂਰੀ ਅੰਗ ਹੈਗਾ। ਸਾਨੂੰ ਸਾਡੇ ਜਿਹੜੇ ਮਹਾਨ ਵਿਅਕਤੀ ਨੇ, ਉਹਨਾਂ ਨੇ ਇਹ ਵੀ ਦੱਸਿਆ ਕਿ ਚੜ੍ਹਦੀ ਕਲਾ ਵਿੱਚ ਰਹਿਣ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਫੱਕਰ ਬਣੇ ਰਹੋ, ਟੈਨਸ਼ਨ ਫਰੀ ਰਹੋ, ਕਿਉਂਕਿ ਦੁਨੀਆ ਦੇ ਵਿੱਚ ਤੁਹਾਡੀ ਆਪਣੀ ਹੈਸੀਅਤ ਤੁਸੀਂ ਵੇਖ ਲਓ ਕਿੰਨੀ ਕੁ ਹੈ। ਬ੍ਰਹਮੰਡ ਦੇ ਵਿੱਚ ਅਸੀਂ ਕਿਣਕਾ ਮਾਤਰ ਵੀ ਨਹੀਂ ਹੈਗੇ। ਜੇ ਇਹ ਗੱਲ ਹੈਗੀ ਹੈ ਤਾਂ ਅਸੀਂ ਜਿਹੋ ਜਿਹੇ ਹੈਗੇ ਹਾਂ, ਜਿੱਥੇ ਹੈਗੇ ਹਾਂ, ਜਿੱਥੇ ਫਿੱਟ ਹੈਗੇ ਹਾਂ, ਔਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੇ ਮਨ ਨੂੰ ਸ਼ਾਂਤ ਰੱਖੀਏ ਤੇ ਰਿਲੈਕਸ ਰੱਖੀਏ। ਇਹ ਬੜਾ ਜ਼ਰੂਰੀ ਹੈ। ਔਰ ਅੱਛੇ ਦਿਨ ਆ ਹੀ ਜਾਂਦੇ ਨੇ ਤੇ ਦੁੱਖ, ਤਕਲੀਫ ਤੇ ਸੰਕਟ, ਦਰਦ, ਮੌਤ, ਇਹ ਸਾਰੇ ਜ਼ਿੰਦਗੀ ਦਾ ਹਿੱਸਾ ਨੇ। It is part of life. ਇਹਨਾਂ ਨੇ ਬੰਦ ਨਹੀਂ ਹੋਣਾ, ਇਹ ਚੱਲਦੇ ਰਹਿਣਾ। ਬੜਾ ਜ਼ਰੂਰੀ ਹੈ। ਗੁਰੂ ਨਾਨਕ ਸਾਹਿਬ ਵੀ ਕਹਿੰਦੇ ਨੇ, ਦੁੱਖ ਦਾਰੂ ਸੁਖ ਰੋਗ ਭਇਆ। ਦੁੱਖ ਜਿਹੜਾ ਦਾਰੂ ਆ, ਉਹ ਇਸ ਕਰਕੇ ਹੈ ਕਿ ਅਸੀਂ ਦੁੱਖ ਕਰਕੇ ਹੀ ਪਲੇਅਰ ਬਣਦੇ ਨੇ। ਪਹਿਲਾਂ ਦੁੱਖ ਤਕਲੀਫ ਪਾਉਂਦੇ ਨੇ ਆਪਣੇ ਆਪ। ਦੁੱਖ ਕਰਕੇ ਹੀ ਵੱਡੇ ਨੇਤਾ ਬਣਦੇ ਨੇ, ਆਪਣੇ ਆਪ ਨੂੰ ਪਹਿਲਾਂ ਬੜੀਆਂ ਤਕਲੀਫਾਂ ਝੱਲਦੇ ਨੇ। ਦੁੱਖ ਕਰਕੇ ਹੀ ਡਾਕਟਰ ਬਣਦੇ ਨੇ, ਬੜੀ ਮਿਹਨਤ ਕਰਦੇ ਨੇ, ਬੜੀ ਪੜ੍ਹਾਈ ਕਰਦੇ ਨੇ।
ਤੇ ਇਸ ਕਰਕੇ ਦੋਸਤੋ, ਸੁੱਖਾਂ ਨੂੰ ਛੱਡ ਕੇ ਤੇ ਦੁੱਖ ਜਿਹੜਾ ਹੈਗਾ ਉਹਨੂੰ ਝੱਲਣ ਦੀ ਆਦਤ ਬਣਾ ਲਓ ਤੇ ਸੁੱਖ ਆਪਣੇ ਆਪ ਰਹਿਣਗੇ। ਉਹ ਤੁਹਾਡਾ ਆਨੰਦ ਹੋਏਗਾ, ਉਹ ਤੁਹਾਡਾ ਗੋਲਡਨ ਡੇਜ਼ ਹੋਣਗੇ, ਗੋਲਡਨ ਸਮਾਂ ਹੋਏਗਾ। ਜੇ ਗੋਲਡਨ ਸਮਾਂ ਲਿਆਉਣਾ ਚਾਹੁੰਦੇ ਹੋ ਤਾਂ ਦੁੱਖਾਂ ਨੂੰ ਵੀ ਜੀ ਆਇਆਂ ਕਹੋ ਤੇ ਉਮੀਦ ਰੱਖੋ ਕਿ ਸੁੱਖ ਆਉਣਗੇ, ਔਰ ਦੇਰ ਨਾਲ ਆ ਸਕਦੇ ਨੇ ਪਰ ਆਉਣਗੇ ਜ਼ਰੂਰ, ਔਰ ਤੁਸੀਂ ਡਟੇ ਰਹੋ। ਸਾਡੇ ਗੁਰੂਆਂ ਨੇ ਸਾਨੂੰ ਇਹ ਪੜ੍ਹਾਇਆ ਹੈ ਕਿ ਅਸੀਂ ਕਿਵੇਂ ਚੜ੍ਹਦੀ ਕਲਾ 'ਚ ਰਹਿਣਾ, ਤੇ ਉਹਨਾਂ ਨੇ ਖੁਦ ਜੀ ਕੇ ਦੱਸਿਆ, ਖੁਦ ਜੀ ਕੇ ਦੱਸਿਆ ਕਿ ਜੇ ਤੁਹਾਨੂੰ ਬੜੀਆਂ ਜ਼ਬਰਦਸਤ ਤਕਲੀਫਾਂ ਆਉਣ, ਸਭ ਤੋਂ ਵੱਧ ਦੁਖੀ ਹੋ ਜਾਓ, ਤਾਂ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰ ਲਿਆ ਕਰੋ। ਉਹਨਾਂ ਨੂੰ ਵੱਡੀ ਤਕਲੀਫ ਤਾਂ ਕਿਸੇ ਨੂੰ ਨਹੀਂ ਆਈ ਹੋਣੀ। ਚਾਰੇ ਪੁੱਤਰ ਵਾਰਤੇ ਤੇ ਚੌਦਾਂ ਪੰਦਰਾਂ ਲੜਾਈਆਂ ਲੜੀਆਂ ਤੇ ਸਾਰੀ ਜ਼ਿੰਦਗੀ ਉਹਨਾਂ ਦੀ ਇਸ ਪੂਰੇ ਪਰਿਵਾਰ ਦੀ ਲੇਖੇ ਲੱਗੀ ਤੇ ਤਾਂ ਕੌਮ ਨੂੰ ਕਿਤੇ ਬੁਲੰਦੀਆਂ ਤੇ ਹਮੇਸ਼ਾ ਹਮੇਸ਼ਾ ਲਈ ਪਹੁੰਚਾਇਆ ਉਹਨਾਂ ਨੇ। ਤੇ ਸਾਨੂੰ ਵੀ ਚਾਹੀਦਾ ਕਿ ਅਸੀਂ ਇਸ ਗੱਲ ਦਾ ਹਮੇਸ਼ਾ ਧਿਆਨ ਰੱਖੀਏ ਕਿ ਅਸੀਂ ਚੜ੍ਹਦੀ ਕਲਾ 'ਚ ਕਿਵੇਂ ਰਹਿਣਾ। ਇਹਨੂੰ ਸਵੀਕਾਰ ਕਰੋ ਕਿ ਦੁੱਖ ਜੇ ਆਉਂਦੇ ਨੇ ਤਾਂ don't bother at any cost, face ਕਰੋ। ਜਦੋਂ ਤੁਸੀਂ ਮੁਸ਼ਕਲਾਂ ਨੂੰ ਫੇਸ ਕਰਨਾ ਸਿੱਖ ਜਾਂਦੇ ਹੋ ਨਾ, ਫੇਸ ਟੂ ਫੇਸ ਹੋਣਾ ਸਿੱਖ ਜਾਂਦੇ ਹੋ, ਉਹਨਾਂ ਦੇ ਅੱਖਾਂ 'ਚ ਅੱਖਾਂ ਪਾ ਕੇ ਵੇਖਣ ਦੀ ਆਦਤ ਬਣਾ ਲੈਂਦੇ ਹੋ, ਤਾਂ ਮੁਸ਼ਕਲਾਂ ਆਪੇ ਦੌੜ ਜਾਂਦੀਆਂ ਨੇ। ਇੱਕ ਵਾਰੀ ਮੁਸ਼ਕਲ ਦਾ ਸਾਹਮਣਾ ਤਾਂ ਕਰਕੇ ਦੇਖੋ, ਮੁਸ਼ਕਲ ਦੌੜ ਜਾਏਗੀ, ਬੜੀ ਤੇਜ਼ੀ ਨਾਲ ਦੌੜ ਜਾਏਗੀ। ਕਹਿੰਦੇ ਨੇ, ਇੱਕ ਸ਼ਾਇਰ ਨੇ ਕਿਹਾ, ਵਿਰੋਲੇ ਜ਼ੁਲਮ ਦੇ ਲੰਘੇ ਸਿਰੋਂ ਤੂਫਾਨ ਦੇ ਵਾਂਗੂ, ਵਿਰੋਲੇ ਜ਼ੁਲਮ ਦੇ ਲੰਘੇ ਸਿਰੋਂ ਤੂਫਾਨ ਦੇ ਵਾਂਗੂ, ਅਸੀਂ ਕਾਇਮ ਰਹੇ ਪੈਰ ਤੇ ਪਰ ਚਟਾਨ ਦੇ ਵਾਂਗੂ, ਮਿਲਿਆ ਨਹੀਂ ਦੋ ਘੜੀ ਜੋ ਇਨਸਾਨ ਦੇ ਵਾਂਗੂ, ਖੌਰੇ ਕਿਉਂ ਜ਼ਿਹਨ ਤੇ ਛਾ ਗਿਆ ਭਗਵਾਨ ਦੇ ਵਾਂਗੂ। ਸੋ ਦੋਸਤੋ, ਜ਼ਰੂਰੀ ਹੈ ਕਿ ਤੁਸੀਂ ਚੜ੍ਹਦੀ ਕਲਾ 'ਚ ਰਹਿਣ ਦੀ ਆਦਤ ਬਣਾਓ। ਇਹ ਜ਼ੁਲਮ ਦੇ ਵਰੋਲੇ ਲੰਘਦੇ ਰਹਿਣਗੇ ਤੇ ਤੁਸੀਂ ਚੜ੍ਹਦੀ ਕਲਾ 'ਚ ਹਮੇਸ਼ਾ ਕੋਸ਼ਿਸ਼ ਕਰਦੇ ਰਹੋ। ਜਦੋਂ ਵੀ ਢਹਿੰਦੀ ਕਲਾ ਦੇ ਵਿਚਾਰ ਆਉਣ ਤਾਂ ਮਨ ਨੂੰ ਹੋਰ ਪਾਸੇ ਲਗਾ ਦਿਓ। ਜਦੋਂ ਵੀ ਤੁਹਾਨੂੰ ਲੱਗੇ ਕਿ ਕੁਛ ਔਡ ਹੋ ਰਿਹਾ ਤਾਂ ਹਮੇਸ਼ਾ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਚੜ੍ਹਦੀ ਕਲਾ 'ਚ ਸਮੇਂ ਨੇ ਤਾਂ ਲੰਘ ਹੀ ਜਾਣਾ ਦੋਸਤੋ, ਸਮੇਂ ਨੇ ਤਾਂ ਲੰਘ ਹੀ ਜਾਣਾ, ਔਰ ਦਿਨ ਤੋਂ ਬਾਅਦ ਰਾਤ ਨੇ ਵੀ ਜ਼ਰੂਰ ਆਉਣਾ, ਰਾਤ ਤੋਂ ਬਾਅਦ ਦਿਨ ਨੇ ਵੀ ਜ਼ਰੂਰ ਆਉਣਾ। ਇਹ ਤਾਂ ਕੁਦਰਤ ਦਾ ਨਿਯਮ ਹੈ ਤੇ ਇਸ ਨਿਯਮ ਦੇ ਮੁਤਾਬਕ ਹੀ ਅਸੀਂ ਚੱਲ ਰਹੇ ਹਾਂ।
ਔਰ ਅਸੀਂ ਚੰਗੇ ਕਿਉਂ ਬਣਦੇ ਹਾਂ, ਇਹ ਗੱਲ ਇੱਥੇ ਨਿਰਭਰ ਕਰਦੀ ਹੈ ਕਿ ਜੇ ਚੰਗੇ ਦਾ ਅਭਿਆਸ ਕਰਦੇ ਰਹੋਗੇ ਨਾ, ਤਾਂ ਚੰਗੇ ਹੀ ਬਣ ਜਾਓਗੇ। ਜੇ ਚੜ੍ਹਦੀ ਕਲਾ ਦਾ ਅਭਿਆਸ ਕਰਦੇ ਰਹੋਗੇ, ਤਾਂ ਚੜ੍ਹਦੀ ਕਲਾ 'ਚ ਬਣ ਬਣ ਜਾਓਗੇ। ਜਦੋਂ ਵੀ ਤੁਸੀਂ ਹਮੇਸ਼ਾ ਇੱਕ ਤਰ੍ਹਾਂ ਦਾ ਅਭਿਆਸ ਕਰਦੇ ਹੋ, ਜਿਵੇਂ ਖਿਡਾਰੀ ਕਰਦੇ ਨੇ, ਪੜ੍ਹਾਈ ਵਾਲੇ ਕਰਦੇ ਨੇ, ਜਿਸ ਤਰ੍ਹਾਂ ਦਾ ਅਭਿਆਸ ਕਰੋਗੇ ਉਸ ਤਰ੍ਹਾਂ ਦਾ ਹੀ ਫਲ ਮਿਲੇਗਾ। ਸੋ ਹਮੇਸ਼ਾ ਬੁਲੰਦੀਆਂ 'ਚ ਰਹੋ ਔਰ ਬੁਲੰਦੀਆਂ ਸਰ ਕਰਨ ਦੀ ਕੋਸ਼ਿਸ਼ ਕਰਦੇ ਰਹੋ, ਤਾਂ ਬੁਲੰਦੀ ਤੁਹਾਡਾ ਸਾਥ ਦੇਵੇਗੀ ਔਰ ਤੁਸੀਂ ਹਮੇਸ਼ਾ ਲੋਕਾਂ ਦੀ ਮਦਦ ਕਰਦੇ ਹੋਏ ਇਸ ਸਮਾਂ।